ਤੂੰ ਮੇਰੇ ਬਰਾਬਰ ਭਗਵੰਤ ਮਾਨ ਨੂੰ ਖੜਾ ਕਰ ਦੇ, ਚੋਣ ਜਿੱਤ ਜੇ ਜਾਂ ਜਿਵੇਂ ਕਹੂੰ ਮੈਂ ਉਵੇਂ ਪਾਲਿਸੀ ਲਾਗੂ ਕਰਾ ਦੂੰਗਾ। ਅਸੀਂ ਭਗਵੰਤ ਮਾਨ ਬਣਾਇਆ ਹੈ, ਨਹੀਂ ਇਹਨੂੰ ਕੌਣ ਜਾਣਦਾ ਸੀ ਭੰਡਰੂ ਬਾਈ ਯਾਰ। ਇਹਦਾ ਇਹੋ ਤੇਰੇ ਘਰੇ ਵਗ ਗਿਆ, ਤੂੰ ਇਹਦੇ ਖਾੜਾ ਲਵਾ ਲਿਆ, ਮੈਂ ਖਾੜਾ ਲਵਾ ਲਿਆ, ਇਹ ਤਾਂ ਖੁਸਰਿਆਂ ਨੂੰ ਨੱਚਦਾ ਫਿਰਦਾ ਸੀ। ਭਗਵੰਤ ਮਾਨ ਆਪਾਂ ਬਣਾਇਆ, ਮੈਂ ਤੂੰ ਬਣਾਇਆ, ਲੋਕਾਂ ਨੇ, ਸਾਰੇ ਆਪਾਂ ਭਰਾਵਾਂ ਨੇ, ਪਰ ਭਗਵੰਤ ਮਾਨ ਦੀ ਭਗਵੰਤ ਮਾਨੀ ਬਣਾ ਕੇ ਦਿਖਾਵਾਂਗੇ। ਤੂੰ ਖੜਾ ਆਈਆਂ ਚੋਣਾਂ, ਜੇ ਤੇਰਾ ਇੱਕ ਚੌਕੀਦਾਰ ਵੀ ਭਗਵੰਤ ਮਾਨ ਜਿੱਤਣ ਦੇਤਾ ਨਾ, ਸਾਨੂੰ ਜੱਟ ਦੇ ਪੁੱਤਰਾਂ ਜਾਣੀ ਤੈਨੂੰ ਚੌਕੀਦਾਰ ਨਹੀਂ ਬਣਨ ਦਿੰਦੇ ਤੇਰਾ ਚੌਕੀਦਾਰ।
ਬੀਬੀ, ਜ਼ਮੀਨ ਦਿਓਗੇ ਆਪਣੀ?
ਹਾਂ, ਕਿਉਂ ਦੇਵਾਂਗੇ ਤੇ ਖਾਵਾਂਗੇ ਕੀ?
ਜ਼ਮੀਨ ਦਿਓਗੇ?
ਕੀ ਖਾਵਾਂਗੇ? ਨਾ ਨਾ, ਅਸੀਂ ਨਹੀਂ ਦਿੰਦੇ, ਮਰ ਜਾਂਗੇ ਅਸੀਂ, ਜ਼ਮੀਨ ਦੇਣੀ ਨਹੀਂ।
ਕਿਸਾਨਾਂ ਦੇ ਹੱਕ ਵਾਸਤੇ ਲਿਆਂਦੀ ਆ ਸਾਰੀ ਜਿਹੜੀ ਪਾਲਿਸੀ ਲਿਆਂਦੀ ਆ।
ਉਹ ਆਪਦੀ ਪਾਲਿਸੀ ਆਪਦੇ ਕੋਲ ਰੱਖ ਲੈਣ, ਆਪਦੇ ਹੱਕ 'ਚ ਰੱਖ ਲੈਣ। ਉਹ ਭਗਵੰਤ ਮਾਨ ਜਾਂ ਜੋ ਵੀ ਕੋਈ ਹੋਰ ਹੈ ਮੰਤਰੀ, ਕੋਈ ਵੀ ਵਿਧਾਇਕ ਹੈ, ਉਹ ਆਪਦੀਆਂ ਜ਼ਮੀਨਾਂ ਦੇ ਦੇਣ, ਅਸੀਂ ਪੰਜਾਬ ਵਾਲੇ ਨਹੀਂ ਦੇਵਾਂਗੇ।
ਇਹ ਬਾਈ ਜੀ ਸਾਡੇ ਹੱਕ ਸੱਚ ਦੀ ਹੈ, ਸਾਡੇ ਬੱਚਿਆਂ ਦੀ ਲੜਾਈ ਹੈ, ਨਾ ਕਿ ਸਾਡੀ ਹੈ। ਅੱਜ ਤਾਂ ਅੱਧੋ ਜ਼ਿਆਦਾ ਖਾਈ ਖੜੇ ਐ, ਪਰ ਜਿਹੜੇ ਐਡੇ ਐਡੇ ਸਾਡੇ ਪੋਤੇ ਪੁੱਤ ਗਏ ਐ, ਉਹ ਕਿੱਧਰ ਜਾਣਗੇ? ਉਹਨਾਂ ਨੂੰ ਰੋਟੀ ਭਗਵੰਤ ਮਾਨ ਕੇ ਬੱਚੇ ਦੇਣਗੇ? ਹਾਂ ਬਾਈ ਯਾਰ।
ਔਰਤਾਂ ਵੀ ਪਹੁੰਚੀਆਂ, ਗੱਲਬਾਤ ਕਰਦੇ ਆ। ਬੀਬੀ, ਜ਼ਮੀਨ ਦਿਓਗੇ ਆਪਣੀ?
ਹਾਂ, ਕਿਉਂ ਦੇਵਾਂਗੇ ਤੇ ਖਾਵਾਂਗੇ ਕੀ?
ਜ਼ਮੀਨ ਦਿਓਗੇ?
ਕੀ ਖਾਵਾਂਗੇ? ਨਾ ਨਾ, ਅਸੀਂ ਨਹੀਂ ਦਿੰਦੇ।
ਲੈਂਡ ਪੂਲਿੰਗ ਦੇ ਹੱਕ 'ਚ ਨਹੀਂ ਹੈਗੇ ਤੁਸੀਂ?
ਹੈ,
ਲੈਂਡ ਪੂਲਿੰਗ
ਅਸੀਂ ਜ਼ਮੀਨ ਨਹੀਂ ਦਿੰਦੇ, ਨਹੀਂ ਦਿੰਦੇ ਅਸੀਂ ਜ਼ਮੀਨ, ਮਰ ਜਾਂਗੇ ਅਸੀਂ, ਜ਼ਮੀਨ ਦੇਣੀ ਨਹੀਂ। ਇੱਥੋਂ ਗਲ ਲਹਾ ਦਿਆਂਗੇ ਪਰ ਜ਼ਮੀਨ ਨਹੀਂ।
ਮਾਤਾ ਜੀ, ਸਰਕਾਰ ਦੀ ਜਿਹੜੀ ਪਾਲਿਸੀ ਹੈ ਹੱਕ 'ਚ ਨਹੀਂ ਹੈਗੇ?
ਨਹੀਂ ਬਾਈ ਜੀ, ਅਸੀਂ ਜ਼ਮੀਨ ਬਿਲਕੁਲ ਨਹੀਂ ਦੇਵਾਂਗੇ ਕਿਸੇ ਵੀ ਕੀਮਤ ਦੇ ਵਿੱਚ। ਅਸੀਂ ਧਰਤੀ ਮਾਂ ਹੈ ਸਾਡੀ, ਅਸੀਂ ਆਪਦੀ ਮਾਂ ਬਚਾਉਣੀ ਹੈ, ਅਸੀਂ ਆਪਦੀ ਇੱਜ਼ਤ ਬਚਾਉਣੀ ਹੈ। ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜ਼ਮੀਨ ਨਹੀਂ ਆਪਦੀ ਦੇਵਾਂਗੇ। ਅਸੀਂ ਮਰ ਜਾਂਗੇ, ਜਾਨਾਂ ਦੇ ਦਿਆਂਗੇ, ਪਰ ਜ਼ਮੀਨ ਨਹੀਂ ਦੇਵਾਂਗੇ।
ਮਾਤਾ ਜੀ, ਉਹ ਤਾਂ ਕਹਿੰਦੇ ਵੀ ਅਸੀਂ ਤਾਂ ਕਿਸਾਨਾਂ ਦੇ ਹੱਕ ਵਾਸਤੇ ਲਿਆਂਦੀ ਆ ਸਾਰੀ ਜਿਹੜੀ ਪਾਲਿਸੀ ਲਿਆਂਦੀ ਆ।
ਉਹ ਆਪਦੀ ਪਾਲਿਸੀ ਆਪਦੇ ਕੋਲ ਰੱਖ ਲੈਣ, ਆਪਦੇ ਹੱਕ 'ਚ ਰੱਖ ਲੈਣ। ਉਹ ਭਗਵੰਤ ਮਾਨ ਜਾਂ ਜੋ ਵੀ ਕੋਈ ਹੋਰ ਹੈ ਮੰਤਰੀ, ਕੋਈ ਵੀ ਵਿਧਾਇਕ ਹੈ, ਉਹ ਆਪਦੀਆਂ ਜ਼ਮੀਨਾਂ ਦੇ ਦੇਣ, ਅਸੀਂ ਪੰਜਾਬ ਵਾਲੇ ਨਹੀਂ ਦੇਵਾਂਗੇ।
ਤੁਹਾਨੂੰ ਕੀ- ਤੁਸੀਂ ਕਹਿੰਦੇ ਹੋ ਮੰਤਰੀ ਐਮਐਲਏ ਆਪਣੀਆਂ ਜ਼ਮੀਨਾਂ ਦੇਣ।
ਆਪਣੀਆਂ ਜ਼ਮੀਨਾਂ ਦੇ ਦੇਣ ਉਹ, ਉਹ ਆਪਦਾ ਜੋ ਕੁਛ ਮਰਜ਼ੀ ਕਰ ਲੈਣ, ਅਸੀਂ ਨਹੀਂ ਦੇਣੀਆਂ।
ਭਗਵੰਤ ਮਾਨ ਆਪਦੀ ਦੇ ਦੇ, ਭਗਵੰਤ ਮਾਨ ਆਪਦੀ ਜ਼ਮੀਨ ਦੇ ਦੇ ਬਾਈ ਜੀ, ਅਸੀਂ ਬੱਚਾ ਬੱਚਾ ਝੋਕ ਦਿਆਂਗੇ, ਸਾਡੇ ਪੋਤੇ ਪੋਤਿਆਂ ਖਾਤਰ ਮਰ ਜਾਂਗੇ, ਪਰ ਜਾਇਦਾਦ ਨਹੀਂ ਦਿੰਦੇ ਦਿੰਦੇ ਬਾਈ। ਇਹਨੂੰ ਭੁਲੇਖਾ ਚੱਕ ਦੇ, ਸਾਰੇ ਪੰਜਾਬ ਨੂੰ ਮਾਰ ਕੇ ਤਾਂ ਬੇਸ਼ੱਕ ਲੈ ਜੇ ਇਹ, ਪਰ ਜਿਉਂਦਾ ਪੰਜਾਬ ਇੱਕ ਇੰਚ ਜ਼ਮੀਨ ਨਹੀਂ ਦਿੰਦਾ ਵੀਰ ਜੀ। ਇਹ ਸਾਡੇ ਪੁਰਖਾਂ ਨੇ ਇੱਥੇ ਕੋਈ ਐ ਜ਼ਮੀਨ ਨਹੀਂ ਸੀ, ਇਹ ਝਾੜ ਬੂਟ ਸੀ ਬਹੁਤ ਵੱਡੇ ਵੱਡੇ ਸਾਡੇ ਪੁਰਖਾਂ ਦੇ ਇੱਥੇ ਲੰਘ ਗਏ ਉਮਰਾਂ, ਵਿਚਾਰਿਆਂ ਨੇ ਕੁਝ ਹੰਢਾਇਆ ਨਹੀਂ ਉਹਨਾਂ ਨੇ ਕਦੇ, ਝਾੜ ਬੂਟੀ ਕੱਢੇ ਫੇਰ ਜਾਇਦਾਦ ਅੱਜ ਝੋਨਾ ਲੱਗਣ ਲੱਗਿਆ, ਐਂ ਥੋੜੀ ਲੱਗਣ ਲੱਗ ਗਿਆ ਬਾਈ ਇਹ।
ਤੁਸੀਂ ਤੁਹਾਨੂੰ ਤਾਂ ਇਹ ਤੁਸੀਂ ਨਿਆਣੇ ਹੋ, ਤੁਹਾਨੂੰ ਨਹੀਂ ਪਤਾ, ਅਸੀਂ ਆਪਦੇ ਹੱਥਾਂ ਨਾਲ ਵੀ ਕੱਢੇ ਨਾ, ਪਰ ਵੀਰ ਜੀ ਅਸੀਂ ਨਹੀਂ ਦੇਵਾਂਗੇ ਜਾਇਦਾਦ, ਮਰ ਜਾਂਗੇ। ਪਰ ਇਹ ਜਿਹੜੀਆਂ ਪਾਲਿਸੀਆਂ ਪੂਲਸੀਆਂ ਲਿਆਉਂਦਾ ਹੈ, ਇਹ ਸੈਂਟਰ ਦੇ ਸਾਰਾ ਹੱਥ ਮੱਥੇ ਚੱਲਦਾ ਬਾਈ ਜੀ। ਇਹਨੂੰ ਪਤਾ ਹੈ ਹੁਣ ਵੀ ਇਹ ਤੋਂ ਬਾਅਦ ਮੈਂ ਤਾਂ ਆਉਣਾ ਹੀ ਨਹੀਂਗਾ। ਇਹ ਤਾਂ ਰੀਠਾ ਪੂਜਿਆ ਗਿਆ ਜਮਾ ਇਹਦਾ ਖੁਦ। ਤੂੰ ਐ ਕਰ, ਮੈਂ ਇੱਕ ਸਿਵਲ ਬੰਦਾ ਬਾਈ ਯਾਰ, ਤੂੰ ਮੇਰੇ ਬਰਾਬਰ ਭਗਵੰਤ ਮਾਨ ਨੂੰ ਖੜਾ ਕਰ ਦੇ, ਚੋਣ ਜਿੱਤ ਜੇ ਜਾਂ ਜਿਵੇਂ ਕਹੂੰ ਮੈਂ ਉਵੇਂ ਪਾਲਿਸੀ ਲਾਗੂ ਕਰਾ ਦੂੰਗਾ।
ਤੁਸੀਂ ਤੁਸੀਂ ਚੋਣ ਲੜਨ ਨੂੰ ਤਿਆਰ ਹੋ?
ਮੇਰੇ ਬਰਾਬਰ ਚੋਣ ਲੜ, ਮੈਂਬਰੀ ਦੀ ਚੋਣ ਹੀ ਲੜ ਲੈ ਯਾਰ ਸਾਡੇ ਪਿੰਡ ਆ ਕੇ, ਜਾਂ ਮੈਂ ਇਹਦੇ ਪਿੰਡ ਸਤਾਉ ਚੱਲਦਾ ਉੱਥੇ ਆ ਜੇ।
ਪਰ ਉਹ ਤਾਂ ਜਿੱਤੇ ਹੋਏ ਆ, ਸੀਐਮ ਨੇ, ਐਮਐਲਏ।
ਉਹ ਕਿੱਥੋਂ ਉਹ ਉਦੋਂ ਅਸੀਂ ਜਿਤਾਇਆ ਨਾ, ਸਾਡਾ ਜਿਤਾਇਆ ਹੀ ਬਣਿਆ ਤੇ ਅਸੀਂ ਉਹਨੂੰ ਖੁੱਡ ਚ ਵਾੜਾਂਗੇ।
ਅੱਛਾ,
ਜਿਹੜਾ ਅਸੀਂ ਕੱਢਿਆ ਇਹਨਾਂ ਨੂੰ, ਅਸੀਂ ਭਗਵੰਤ ਮਾਨ ਬਣਾਇਆ ਨਹੀਂ, ਇਹਨੂੰ ਕੌਣ ਜਾਣਦਾ ਸੀ ਭੰਡਰੂ ਬਾਈ ਯਾਰ। ਇਹਦਾ ਇਹੋ ਤੇਰੇ ਘਰੇ ਪਾ ਗਿਆ, ਤੂੰ ਇਹਦੇ ਖਾੜਾ ਲਵਾ ਲਿਆ, ਮੈਂ ਖਾੜਾ ਲਵਾ ਲਿਆ, ਇਹਦਾ ਖੁਸਰਿਆਂ ਨੂੰ ਨੱਚਦਾ ਫਿਰਦਾ ਸੀ। ਭਗਵੰਤ ਮਾਨ ਆਪਾਂ ਬਣਾਇਆ, ਮੈਂ ਤੂੰ ਬਣਾਇਆ, ਲੋਕਾਂ ਨੇ, ਸਾਰੇ ਆਪਾਂ ਭਰਾਵਾਂ ਨੇ, ਪਰ ਭਗਵੰਤ ਮਾਨ ਦੀ ਭਗਵੰਤ ਮਾਨੀ ਬਣਾ ਕੇ ਦਿਖਾਵਾਂਗੇ। ਤੂੰ ਖੜਾ ਆ ਆ ਗਿਆ ਚੋਣਾਂ ਮੂਹਰੇ, ਭਗਵੰਤ ਮਾਨ ਬੜੂ ਕਿਹੜੇ ਪਿੰਡ? ਲੈ ਤੂੰ ਗਹਿਰੀ ਭਾਗੀ ਬਾੜ ਦੀ, ਮੇਰਾ ਚੈਲੰਜ ਆ ਬਾਈ, ਜਿਵੇਂ ਕਹਾਂਗੇ ਆਪਾਂ ਉਵੇਂ ਕਰ ਲਾਂਗੇ ਯਾਰ।
ਤੁਸੀਂ ਕਹਿੰਦੇ ਪਿੰਡ 'ਚ ਵੜਨ ਨਹੀਂ ਦਵਾਂ,
ਮਤਲਬ ਹੀ ਨਹੀਂ ਇਹਦਾ ਕੋਈ ਵਿਧਾਇਕ ਹੀ ਬਾੜ ਦੀ ਤੂੰ ਮੇਰੇ ਪਿੰਡ ਗਹਿਰੀ ਭਾਗੀ ਯਾਰ।
ਪਰ ਲੁਧਿਆਣਾ ਲੁਧਿਆਣੇ ਤਾਂ ਦੋ ਵਾਰੀ ਇਕੱਠ ਕਰ ਗਏ ਨੇ ਉਹ।
ਲੁਧਿਆਣੇ ਕੁਛ ਕਰ ਗਿਆ, ਬਠਿੰਡਾ ਮੇਰਾ ਜ਼ਿਲ੍ਹਾ ਹੈ, ਇਹਨਾਂ ਨੇ ਜ਼ਮੀਨ ਲਈ ਹੈਗੀ ਸਾਡੇ ਨਾਲ ਹੀ ਆਪਣਾ ਜੋਧਪੁਰ ਰਵਾਣਾ, ਉੱਥੇ ਆ ਜਾਣਾ ਜਦੋਂ ਮਰਜ਼ੀ ਆ ਜਾਣ, ਜਾਂ ਉਹ ਲਾਗੂ ਕਰਾ ਜਾਣ, ਅਸੀਂ ਮੰਨ ਜਾਂਗੇ ਯਾਰ। ਇਹ ਬਾਈ ਜੀ ਸਾਡੇ ਹੱਕ ਸੱਚ ਦੀ ਹੈ, ਸਾਡੇ ਬੱਚਿਆਂ ਦੀ ਲੜਾਈ ਹੈ, ਨਾ ਕਿ ਸਾਡੀ ਹੈ। ਅੱਜ ਤਾਂ ਅੱਧੋ ਜ਼ਿਆਦਾ ਖਾਈ ਖੜੇ ਐ, ਪਰ ਜਿਹੜੇ ਐਡੇ ਐਡੇ ਸਾਡੇ ਪੋਤੇ ਪੁੱਤ ਗਏ ਐ, ਉਹ ਕਿੱਧਰ ਜਾਣਗੇ? ਉਹਨਾਂ ਨੂੰ ਰੋਟੀ ਭਗਵੰਤ ਮਾਨ ਕੇ ਬੱਚੇ ਦੇਣਗੇ? ਹਾਂ ਬਾਈ ਯਾਰ, ਰੋਟੀ ਤਾਂ ਸਾਡੀ ਪੁਰਖਾਂ ਦੀ ਜਿਹੜੀ ਜ਼ਮੀਨ ਹੈ, ਜਾਇਦਾਦ ਤਾਂ ਇੱਥੋਂ ਹੀ ਖਾਣੀ ਹੈ ਨਾ, ਨਾ ਕਿ ਭਗਵੰਤ ਮਾਨ ਕੇ ਘਰੋਂ ਖਾਣੀ ਹੈ। ਤੇ ਇਹ ਅੱਜ ਇਕੱਲੇ ਹੀ ਕਹਿੰਦਾ ਵੀ ਅੱਜ ਜਾਇਦਾਦ। ਤੂੰ ਇੱਕ ਬਾਈ ਹੋਰ ਸੋਚ ਯਾਰ ਵੀ ਯਾਰ ਇਹ ਪਾਲਿਸੀ ਇਹਨੂੰ ਦਿੱਤੀ ਕਿਹਨੇ ਬਣਾ ਕੇ ਵੀ ਤੂੰ ਫ੍ਰੀ ਵਾਹਣ ਲੈ ਲਾ, ਅੱਠ ਕਨਾਲਾਂ ਲੈ ਲਾ, ਦੋ ਅਗਲੇ ਨੂੰ ਮੋੜ ਦੀ ਛੀ ਰੱਖ ਲਈ। ਇਹ ਯਾਰ ਕਿੱਥੋਂ ਦਾ ਸੰਵਿਧਾਨ ਹੈ ਬਾਈ ਯਾਰ? ਮਤਲਬ ਹੀ ਨਹੀਂ ਤਾਂ ਗੱਲ ਹੀ ਨਹੀਂ ਬਣਦੀ। ਇਹ ਸਾਰਾ ਬਕਵਾਸ ਕਰਦਾ ਇਹ ਇਹ ਦਾਰੂ ਦਾ ਡੱਕੇ ਨੂੰ ਪਤਾ ਲੱਗਦਾ ਨਹੀਂ ਵੀ ਮੈਂ ਕੀ ਕਰੀ ਜਾਂਦਾ।
ਪਰ ਉਹ ਤਾਂ ਕਹਿੰਦੇ ਜਿਹੜੀ ਕਲੋਨਾਈਜ਼ਰ ਜਿਹੜੇ ਕਾਲਾਬਾਜ਼ਾਰੀ ਚੱਲ ਰਹੀ ਆ, ਉਹ ਅਸੀਂ ਖਤਮ ਕਰਨੀ ਆ।
ਕਾਰਾਬਜ਼ਾਰੀ ਇਹੀ ਕਰਦਾ ਬਾਈ ਖੁਦ ਆਪ, ਇਹਦੇ ਐਮਐਲਏ ਕਰਦੇ ਨੇ। ਠੀਕ, ਤੁਸੀਂ ਮੈਂ ਉੱਥੇ ਨਹੀਂ ਦੇਖਿਆ ਖਾਨੇ ਕਸੋ ਖਾਨੇ ਕੀ ਹਾਲ ਕੀਤਾ? ਪੈਪ ਬਾਈ ਪਿੰਡ ਵਿੱਚ ਦੀ ਪਾ ਕੇ ਲਗਾਏ ਨਾ, ਸੀਵਰੇਜ ਦੀ ਪਾਈਪ ਮੋੜਾਂ ਦੀ, ਪਿੰਡ ਵਿੱਚ ਦੀ ਕੋਈ ਪਾਉਂਦਾ ਹੁੰਦਾ? ਪਿੰਡ ਵਿੱਚ ਦੀ ਪਾਈਪ ਪਾ ਕੇ ਲਗਾਏ ਧੱਕੇ ਨਾਲ। ਇਹ ਇਹਦਾ ਐਮਐਲਏ ਉਹ ਸੁਖਵੀਰ ਹੈਗਾ ਉੱਥੋਂ ਦਾ ਖਾਨੇ ਦਾ, ਇੰਨਾ ਧੱਕਾ ਕਰਦੇ ਲੋਕਾਂ ਨਾਲ। ਪਰ ਕੋਈ ਗੱਲ ਨਹੀਂ, ਕਿਤੇ ਆਪ ਦੀਆਂ ਕਿਤੇ ਬਾਪ ਦੀਆਂ ਪੁੱਤਰਾ ਹੇਠਾਂ ਉੱਤੇ ਹੁੰਦੀ ਰਹਿੰਦੇ ਆ। ਆਈਆਂ ਚੋਣਾਂ, ਜੇ ਤੇਰਾ ਇੱਕ ਚੌਕੀਦਾਰ ਵੀ ਭਗਵੰਤ ਮਾਨਾ ਜਿੱਤਣ ਦੇਤਾ ਨਾ, ਸਾਨੂੰ ਜੱਟ ਦੇ ਪੁੱਤਰਾਂ ਜਾਣੀ ਤੈਨੂੰ ਚੌਕੀਦਾਰ ਨਹੀਂ ਬਣਨ ਦਿੰਦੇ ਤੇਰਾ ਚੌਕੀਦਾਰ।
ਪਿੰਡ 'ਚ ਨਹੀਂ ਵੜਨ ਦੋਗੇ?
ਮੈਂ ਕਿਹਾ ਤੂੰ ਪੰਜਾਬ 'ਚ ਚੌਕੀਦਾਰ ਨਹੀਂ ਜਿੱਤਦਾ ਇਹਦਾ ਗੁਰੂ ਜੀ। ਇਹ ਅੱਜ ਇਹਦੇ ਕੋਲ ਹੱਥ ਮੱਥੇ ਚੱਲੀ ਜਾਂਦਾ, ਪਰ ਦੋ ਦਿਨਾਂ ਨੂੰ ਜਦੋਂ ਖਤਮ ਹੋ ਗਈ ਨਾ ਕਹਾਣੀ, ਤੂੰ ਦੇਖੇਗਾ ਇਹੀ ਭਗਵੰਤ ਮਾਨ ਸਭ ਤੋਂ ਅੱਜ ਤੱਕ ਕੋਈ ਵੀ ਮੁੱਖ ਮੰਤਰੀ ਇੰਨਾ ਜੇਲ੍ਹ 'ਚ ਨਹੀਂ ਰਿਹਾ ਹੋਣਾ ਜਿੰਨਾ ਇਹਨੇ ਅੱਗੇ ਜਾ ਕੇ ਜੇਲ੍ਹ 'ਚ ਰਹਿਣਾ।
ਅੱਜ ਮੇਰੀ ਵਿਆਖਿਆ ਤੁਸੀਂ ਰਿਕਾਰਡਿੰਗ ਕਰ ਲਓ ਇਸ ਚੀਜ਼ ਦੀ, ਰੱਖਿਓ ਉਹਦੇ ਕੋਲੇ। ਮੈਨੂੰ ਭਲਾ ਗਹਿਰੀ ਭਾਗੀ ਤੋਂ ਦੁਬਾਰੇ ਸੱਦ ਲਈ, ਮਹਿੰਦਰ ਮੇਰਾ ਨਾਂ ਹੈ। ਪਰ ਸਭ ਤੋਂ ਜ਼ਿਆਦਾ ਇਸ ਬੰਦੇ ਨੇ ਜੇਲ੍ਹ 'ਚ ਰਹਿਣਾ, ਤੂੰ ਦੇਖੀ ਚੱਲ ਜਿਹੜੇ ਲੱਛਣ ਕਰੀ ਜਾਂਦਾ ਨਾ। ਅੱਜ ਤੱਕ ਇੰਨਾ ਮੁੱਖ ਮੰਤਰੀ ਕੋਈ ਜੇਲ੍ਹ 'ਚ ਨਹੀਂ ਰਿਹਾ ਹੋਣਾ ਜਿੰਨਾ ਭਗਵੰਤ ਮਾਨ ਨੂੰ ਅੱਜ ਤੋਂ ਯਾਤਰਾ ਕਰਾਉਣੀ ਇਹਨਾਂ ਨੇ। ਇਹ ਜਿਹੜੇ ਜਿਹੜੇ ਉਂਗਲਾਂ ਤੇ ਨੱਚਦਾ ਫਿਰਦਾ ਨਾ, ਉਹ ਮੋਦੀ ਕੇ ਨਾ, ਉਹ ਕਿਸੇ ਨੂੰ ਕੁਛ ਨਹੀਂ ਲਈ ਬੈਠੇ। ਇਹਨੂੰ ਐਂ ਕਿਤੇ ਮੋਦੀ ਮੇਰਾ ਹੋ ਗਿਆ, ਮੈਂ ਉੱਥੋਂ ਕਿਸਾਨਾਂ ਨੂੰ ਦਵਲਤਾ ਖਾਨੀ ਮੋਦੀ ਨਾਲ ਮੇਰੀ ਯਾਰੀ ਪੈ ਗਈ। ਉਹ ਕਮਲਿਆ, ਮੋਦੀ ਦੀ ਯਾਰੀ ਕਿਸੇ ਨਾਲ ਨਹੀਂ, ਮੋਦੀ ਦੀ ਯਾਰੀ ਉਹਨਾਂ ਨਾਲ ਅੰਬਾਨੀ ਅਡਾਨੀ ਕੇ ਨਾਲ। ਤੂੰ ਉਹਦਾ ਕੀ ਲੱਗਦਾ ਹੈ? ਅੰਬਾਨੀ ਅਡਾਨੀ ਕੇ ਨਾਲ ਯਾਰੀ ਹੈ ਬਾਈ ਜੀ, ਇਹਨਾਂ ਨਾਲ ਕੁਛ ਨਹੀਂ ਲੱਗਦਾ। ਕੋਈ ਗੱਲ ਨਹੀਂ ਬਾਈ ਜੀ, ਅਸੀਂ ਡਟੇ ਆ, ਡਟੇ ਰਹਾਂਗੇ ਅੰਤ ਤੱਕ, ਅਖੀਰਲੇ ਸਾਹ ਤੱਕ ਮਰ ਜਾਂਗੇ, ਜਾਇਦਾਦ ਨਹੀਂ ਛੱਡਾਂਗੇ ਬਾਈ ਜੀ।
ਜੇ ਜ਼ਮੀਨਾਂ ਲੈਣ ਤੁਹਾਡੇ ਪਿੰਡ ਆ ਗਏ ਫਿਰ?
ਪਿੰਡ ਆ ਕੇ ਬਾਈ ਜੀ ਮਰ ਕੇ ਤਾਂ ਬੇਸ਼ੱਕ ਇਹ ਲੈ ਜਾਣ ਸਾਨੂੰ, ਮਾਰ ਕੇ ਤਾਂ ਊਂ ਤਾਂ ਜਾਇਦਾਦ ਨਹੀਂ ਦਿੰਦੇ ਕਿਤੇ ਨੂੰ ਕੋਈ ਬੰਦਾ ਜ਼ਿਮੀਦਾਰ, ਜਿਹੜਾ ਜੱਟ ਜ਼ਿਮੀਦਾਰ ਕਹਾਉਂਦਾ ਹੈ।
ਵੈਸੇ ਤੁਹਾਡੀ ਤਾਂ ਲੈਂਡ ਪੂਲਿੰਗ ਚ ਆਈ ਨਹੀਂ ਜ਼ਮੀਨ ਮੇਰੇ ਖਿਆਲ।
ਕੱਲੀ ਗਹਿਰੀ ਭਾਗੀ ਸਾਡੇ ਨਾਲ ਹੀ ਆ ਬਾਈ, ਮੇਰੇ ਖੇਤ ਦੇ ਨਾਲ ਹੀ ਆਈ ਹੈ, ਮੇਰੇ ਖੇਤ ਦੇ ਨਾਲ ਹੀ ਆਈ ਹੈ।
ਅੱਛਾ, ਤੁਹਾਡੇ ਖੇਤ ਦੇ ਨਾਲ ਹੀ। ਓਕੇ।
ਜੇ ਅੱਜ ਉਹਨਾਂ ਦੀ ਆ ਗਈ, ਕੱਲ ਨੂੰ ਮੇਰੀ ਵੀ ਆਊ ਨਾ। ਅੱਜ ਮੇਰੀ ਵੱਟ ਤੇ ਖੜੇ ਰਹੋ, ਮੰਨ ਲਾ ਕਿਸੇ ਦੇ ਖੇਤ 'ਚ ਪਸ਼ੂ ਵੜ ਗਿਆ, ਉਹਦੇ ਚਰੀ ਜਾਂਦਾ, ਮੇਰੀ ਵੀ ਮੱਕੀ ਨਾਲ ਖੜੀ ਹੈ ਤੇ ਮੇਰੇ ਵੀ ਆਊਗਾ ਬਾਈ ਉਦੋਂ ਉਹਨਾਂ ਨੂੰ। ਠੀਕ ਹੈ ਨਾ? ਇਹ ਆਪਾਂ ਸਾਰੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ। ਧੰਨਵਾਦ ਕਰਦਾ ਤੁਹਾਡੀ ਮੀਡੀਆ ਦਾ ਬਹੁਤ ਬਹੁਤ, ਅਸੀਂ ਹਿਰਦੇ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ ਨਾਲ ਖੜੇ ਹੋ। ਤੇ ਆਹ ਇਕੱਠ ਬੱਠ ਸੋਡਾ ਕਰਕੇ ਹੀ ਹੈ ਬਾਈ ਜੀ, ਜੋ ਤੁਸੀਂ ਗਾਹਾਂ ਗੱਲਾਂ ਪਹੁੰਚਾਉਂਦੇ ਹੋ ਸਾਡੀਆਂ।
ਮੀਡੀਆ ਵੈਸੇ ਤਾਂ
ਮੀਡੀਆ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਹੈ, ਪਰ ਜਿਹੜਾ ਗੋਦੀ ਮੀਡੀਆ ਹੈ ਉਹਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਬਾਈ ਜੀ। ਜਿਹੜਾ ਇਹਨਾਂ ਦਾ ਮੀਡੀਆ ਨਾ, ਉਹਨੂੰ ਅਸੀਂ ਚੰਗੀ ਤਰ੍ਹਾਂ, ਉਹਦਾ ਅਸੀਂ ਗੱਲ ਵੀ ਨਹੀਂ ਕਰਦੇ, ਜੋ ਮਰਜ਼ੀ ਬੁਲਾਈ ਜਾਵੇ, ਅਸੀਂ ਬੋਲਦੇ ਨਹੀਂ ਉਹਦੇ ਨਾਲ।
ਪੰਜਾਬ ਦੇ ਮੀਡੀਆ ਦਾ ਵੀ ਹੁਣ ਉਹੀ ਹਾਲ ਹੋ ਗਿਆ ਜਦੋਂ ਆਪਾਂ ਦਿੱਲੀ ਦੇ ਗੋਦੀ ਮੀਡੀਆ ਦਾ ਕਹਿੰਦੇ ਸੀ।
ਨਹੀਂ ਹੈ ਕੁਛ ਥੋੜੀ ਹੈ, ਪਰ ਬਾਹਲੇ ਨਹੀਂ
ਪੰਜਾਬ ਦੇ ਮੀਡੀਆ ਹਜੇ ਵੀ ਨਾਲ।
ਹੈਗਾ, ਹੈਗਾ ਹੈਗਾ ਕੁਛ ਹੈਗਾ, ਪਰ ਸਾਰੇ ਨਹੀਂ, ਸਾਰੇ ਜ਼ਿਆਦਾਤਰ ਆਪਣੇ ਨਾਲ ਆ ਮੁੰਡੇ। ਹਾਂ ਹਾਂ।
ਕਿੱਦਾਂ ਦੇਖਦੇ ਹੋ ਵੀ ਇਹ ਕਦੇ ਸੋਚਿਆ ਸੀ ਜਿਹੜੇ ਤੁਹਾਡੇ ਨਾਲ ਮੋਰਚੇ ਲਾਉਂਦੇ ਸੀ, ਜਿਹੜੇ ਕਹਿੰਦੇ ਸੀ ਵੀ ਮੋਦੀ ਆ ਜਿਹੜਾ ਉਹ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦਾ, ਉਹਨਾਂ ਦੀ ਸਰਕਾਰ ਆ ਗਈ ਤੇ ਉਹ ਲੈਂਡ ਪੂਲਿੰਗ ਪਾਲਿਸੀ ਲੈ ਆਏ। ਉਹਨਾਂ ਨੇ ਤਾਂ ਜ਼ਮੀਨਾਂ ਦੀ ਗੱਲ ਵੀ ਨਹੀਂ ਕੀਤੀ ਸੀ, ਉਹਨਾਂ ਨੇ ਤਿੰਨ ਕਾਨੂੰਨਾਂ ਦੀ ਗੱਲ ਕੀਤੀ ਸੀ, ਇਹ ਤਾਂ ਸਿੱਧਾ ਜ਼ਮੀਨਾਂ ਤੇ ਹੀ ਲੈ ਆਏ।
ਦੇਖੋ ਵੀਰ ਜੀ, ਇੱਕ ਆਪਣਾ ਐਕਟ ਬਣਿਆ W T O, W T O ਦੀਆਂ ਨੀਤੀਆਂ ਇਹ ਸਾਰੀਆਂ, ਇਹ ਡਾਕਟਰ ਮਨਮੋਹਨ ਸਿੰਘ ਦਾ ਸ਼ੁਰੂ ਕੀਤਾ ਹੋਇਆ ਹੈ, ਉੱਥੋਂ ਕਹਾਣੀ ਸ਼ੁਰੂ ਹੋਈ ਹੈ। ਉਹਦੀਆਂ ਜਿਵੇਂ ਜਿਵੇਂ ਨੀਤੀਆਂ ਆਉਣਗੀਆਂ ਇਹ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ, ਪਰ ਆਪਣੇ ਹਿੱਕ 'ਚ ਦਮ ਹੋਣਾ ਚਾਹੀਦਾ, ਆਪਾਂ ਲਾਗੂ ਨਹੀਂ ਹੋਣ ਦਿੰਦੇ। ਜਦੋਂ ਤਿੰਨ ਕਾਲੇ ਕਾਨੂੰਨ ਨੇ ਆਪਾਂ ਲਾਗੂ ਹੋਣ ਦਿੱਤੇ, ਬਾਈ ਜੀ ਇਹ ਕਿਵੇਂ ਹੋਣ ਦੇ ਦਾਂਗੇ ਯਾਰ, ਐ ਮਰ ਪਛੱਕ ਜਾਗੇ, ਪਰ ਇਹ ਨਹੀਂ ਲਾਗੂ ਹੋਣ ਦਿੰਦੇ ਕਦੇ ਵੀ। ਠੀਕ ਹੈ ਬਾਈ।
ਜਿਵੇਂ ਕਿ ਗੱਲਬਾਤ ਕੀਤੀ ਆ, ਦੇਖ ਸਕਦੇ ਹੋ, ਕਹਿੰਦੇ ਵੀ ਜੋ ਮਰਜ਼ੀ ਹੋ ਜੇ ਅਸੀਂ ਇਹ ਪਾਲਿਸੀ ਜਿਹੜੀ ਆ ਉਹ ਲਾਗੂ ਨਹੀਂ ਹੋਣ ਦੇਵਾਂਗੇ, ਸੰਘਰਸ਼ ਕਰਾਂਗੇ ਤੇ ਹਜੇ ਤਾਂ ਸੰਘਰਸ਼ ਦੀ ਸ਼ੁਰੂਆਤ ਹੈ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।